Punian farm Punjab channel ਤੇ ਸਵਾਗਤ ਹੈ ਦੋਸਤੋ। ਅੱਜ ਦੀ ਵੀਡੀਓ ਮੇਰੇ ਪਿੰਡ ਹੀ ਜਲਾਲ ਦੀਵਾਲ ਹੈਗੀ ਆ ਬਣੀ ਤੇ ਕਰਮਜੀਤ ਵੀਰਾ ਗਾ ਆਪਣਾ ਭਰਾਈ ਆ, ਉਹਨਾਂ ਦੀ ਵਰਕਸ਼ਾਪ ਦੇ ਅੱਗੇ ਵੀਡੀਓ ਬਣਾਈ ਸੀ। ਐਗਰੀਕਲਚਰ ਦੀ ਵਰਕਸ਼ਾਪ ਆ, ਜੋ ਸਾਰਾ ਸਮਾਨ ਐਗਰੀਕਲਚਰ ਦਾ ਬਣਾਉਂਦੇ ਨੇ ਤੇ ਅੱਜ ਉਹਨਾਂ ਡੈਡੀ ਨੇ ਤੇ ਹਲ ਤਿਆਰ ਕੀਤੇ ਨੇ। ਆਪਾਂ ਉਹਨਾਂ ਬਾਰੇ ਗੱਲਬਾਤ ਕਰਦੇ ਹਾਂ ਤੇ ਕੀ ਕੀ ਤਬਦੀਲੀ ਲਿਆਂਦੀ ਆ, ਕੀ ਨਵਾਂ ਲਾਇਆ ਇਹਦੇ 'ਚ, ਕੀ ਫਾਇਦਾ, ਕੀ ਪਹਿਲਿਆਂ 'ਚ ਕੀ ਨੁਕਸਾਨ ਸੀ, ਕੀ ਕਾਹ ਤੋਂ ਚੇਂਜ ਕੀਤਾ, ਇਹ ਸਾਰੀਆਂ ਗੱਲਾਂ ਆਪਾਂ ਅੰਕਲ ਨੂੰ ਪੁੱਛਾਂਗੇ। ਅੰਕਲ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ?
ਹਾਂਜੀ ਠੀਕ ਆ, ਠੀਕ ਆ।
ਠੀਕ ਹੈ, ਸਿਹਤ ਕਾਇਮ ਆ?
ਹਾਂਜੀ।
ਤੇ ਅੰਕਲ ਹਲਾਂ 'ਚ ਆਪਾਂ ਕੀ ਤਬਦੀਲੀ ਲਿਆਂਦੀ ਆ?
ਹਾਂ ਜੀ, ਇੱਕ ਤਾਂ ਘੋੜੀ ਮੋਡੀਫਾਈ ਕਰੀ ਆ ਜੀ।
ਇਹਦੇ 'ਚ ਕੀ ਫਰਕ ਆ?
ਪਹਿਲਾਂ ਘੋੜੀ ਨੀਵੀਂ ਲਾਉਂਦੇ ਸੀਗੇ, ਹਾਂ ਡੋਲਾ ਮਾਰਦੇ ਸੀ, ਮਗਰ ਮੂਹਰੇ ਨੂੰ ਹੋਹਾ ਮਾਰਦੇ ਸੀ ਤੇ ਗਾਹਕ ਖੁਸ਼ ਨਹੀਂ ਸੀ ਹੁੰਦਾ, ਕਿਉਂਕਿ ਟਾਇਰ ਬਾਰਾਂ ਦੇ ਹੁੰਦੇ ਸੀ, ਤੇਰਾਂ ਦੇ ਹੁੰਦੇ ਸੀ।
ਠੀਕ ਆ। ਠੀਕ ਆ। ਹੁੰਦੇ ਸੀਗੇ, ਹਾਂ ਹਾਂ।
ਹੁਣ ਚੌਦਾਂ ਤੋਂ ਸਟਾਰਟ ਹੋ ਗਈ ਵੱਡੇ ਟਰੈਕਟਰਾਂ ਦੀ।
ਵੱਡੇ ਟਰੈਕਟਰਾਂ ਦੀ।
ਹਾਂ, ਸੋਲਾਂ ਦੇ ਆ ਗਏ।
ਹੁਣ ਜਾਂਦੀ ਟਰੈਕਟਰ ਦੀ ਕੋਈ ਪਾਉਣ ਪਿੱਛੇ ਦਿੱਕਤ ਨਹੀਂ ਹੋਊਗੀ?
ਕੋਈ ਦਿੱਕਤ ਨਹੀਂ ਆਉਂਦੀ। ਜੇ ਛੋਟੇ ਮਗਰ ਪਾਉਣਾ ਤਾਂ ਇਹ 'ਚ ਪਾ ਲਓ, ਵੱਡੇ ਮਗਰ ਪਾਉਣਾ ਇਹ 'ਚ ਪਾ ਲਓ।
ਠੀਕ ਆ। ਠੀਕ ਆ, ਠੀਕ ਆ। ਤੇ ਇੱਕ ਆਹ ਲਾਤਾ ਘੋੜਾ ਹੈ?
ਤੇ ਹਾਂਜੀ ਹਾਂ, ਘੋੜੇ ਦੀ ਵੀ ਪਾਵਰ ਆ ਹਲਾਂ 'ਚ।
ਸ਼ੇਰ ਆ, ਸ਼ੇਰ ਆ ਕਿ ਘੋੜਾ ਇਹ?
ਇਹ ਸ਼ੇਰ ਆ, ਘੋੜਾ ਵੀ ਲੱਗ ਜਾਂਦਾ ਇੱਥੇ,
ਇਹ ਸ਼ੇਰ ਆ, ਚਾਹੇ ਘੋੜਾ ਵੀ ਲਵਾ ਲਿਓ ਭਾਈ,
ਹਿਰਨ ਵੀ ਲੱਗ ਜਾਂਦਾ।
ਹੈਰਨ ਵੀ ਲੱਗ ਜਾਂਦਾ। ਉਹ ਆਪਣੀ ਦਰਸ਼ਕ ਵੀਰੋ ਜਿਹੜੀ ਵੀ ਚੁਆਇਸ ਆ ਉਹ ਲੱਗ ਜੂਗੀ।
ਹਾਂ, ਟਾਇਰ ਆ ਜਿਹੜੀ ਢਾਈ ਇੰਚੀ ਲਾਉਂਦੇ ਆ ਜੀ, ਇਹਦੀ ਫੁੱਲ ਗਰੰਟੀ ਆ।
ਹਾਂਜੀ। ਟੈਨ ਦੀ।
ਹਾਂਜੀ ਹਾਂਜੀ, ਚਾਹੇ ਪੱਟ ਕੇ ਦਰਖਤ ਦੇ ਵਿੱਚ ਫਸ ਜੇ, ਹਲ ਵਿੰਗਾ ਨਹੀਂ ਹੋਊਗਾ।
ਠੀਕ ਆ। ਠੀਕ ਆ। ਤੇ ਇੱਕ ਆਹ ਚੇਂਜ ਕਰਤਾ ਹਨਾ, ਅੱਗੇ ਮਾਰਕਾ ਲਾਉਂਦੇ ਸੀ, ਪੱਕਾ ਹੀ ਲਾਤਾ ਕੰਮ ਹਨਾ।
ਹਾਂਜੀ, ਇੱਕ ਆਹ ਪੱਕਾ ਲਾਤਾ ਜੀ ਮਾਰਕਾ।
ਨਿਊ ਭੂਹੀ ਐਗਰੀਕਲਚਰ ਵਰਕਸ ਜਲਾਲ ਦੀ ਵਾਲ।
ਹਾਂਜੀ, ਇੱਕ ਆਹ ਟਰੈਕਟਰ ਦੀ ਲੋਗੋ ਲਾਤੀ ਜੀ।
ਇਹ ਆ ਟਰੈਕਟਰ ਦੀ ਲੋਗੋ ਵੀ ਲਾਤੀ ਵੀ ਵੀਰ ਕੋਲੇ ਅਰਜਨ ਟਰੈਕਟਰ ਆ ਤੇ ਉਹਦਾ ਲੋਗੋ ਬਣਾ ਕੇ ਲਾਇਆ ਗਾ।
ਹਾਂਜੀ ਹਾਂਜੀ, ਆ ਉਹ ਲੋਗੋ ਲਾਤਾ।
ਜੇ ਬਾਕੀ ਤੁਸੀਂ ਵੀ ਜਿਹੜਾ ਟਰੈਕਟਰ ਹੈਗਾ ਤੁਸੀਂ ਉਹਦਾ ਮਰਜ਼ੀ ਜਿਹਦੇ ਮਰਜ਼ੀ ਲੋਗੋ ਲਵਾ ਲਿਓ।
ਹਾਂਜੀ ਹਾਂ,
ਤੇ ਹੋਰ ਇਹ 'ਚ ਕੀ ਤਬਦੀਲੀ ਕੀਤੀ ਆ?
ਇੱਕ ਆਹ ਪਲੇਟ ਚੇਂਜ ਕਰਤੀ ਜੀ, ਇਹ ਮੋਡੀਫਾਈ ਨਵੇਂ ਮਾਡਲ 'ਚ ਆ ਗਈ।
ਇੱਧਰ ਪਲੇਟ ਕਰਤੀ ਹਨਾ। ਠੀਕ ਆਹ ਦੱਸ ਵੀਰਾ, ਪਲੇਟ ਕਰਤੀ ਚੇਂਜ, ਮੋਡੀਫਾਈ ਕਰਤੀ ਤੇ ਆਹ ਦੇਖੋ ਨਵਾਂ ਮਾਡਲ ਕਰਦਾ, ਹੱਥ ਤੋਂ ਪਾਉਣ ਨੂੰ ਜਾਨੀ ਚੱਕਣ ਨੂੰ ਸੁਖਾਲਾ ਰਹਿੰਦਾ ਹਨਾ।
ਹਾਂਜੀ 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 ਹਾਂਜੀ।
ਠੀਕ ਆ, ਠੀਕ ਆ।
ਤੇ ਬਾਕੀ ਜਿਹੜੀ ਆਹ ਬੀਮ ਆ, ਇਹ ਪੂਰੇ ਹੈਵੀ 'ਚ ਆ, ਇਹਦੀ ਫੁੱਲ ਗਰੰਟੀ ਆ, ਮੰਜੀ ਫੜ ਨਹੀਂ ਪੈਂਦਾ।
ਹਾਂ, ਇਹ ਪੂਰੇ ਹੈਵੀ ਜੀ ਕਰਤਾ ਕੰਮ। ਠੀਕ ਆ। ਤੇ ਹੋਰ ਆਪਣੇ ਇਹਦੇ ਚ ਕੀ ਤਬਦੀਲੀ ਕੀਤੀ ਆ?
ਇੱਕ ਆ ਜੀ ਆਹ ਲਾਤਾ ਹੁੱਕ,
ਇਹ ਹੁੱਕ ਲਾਤੀ। ਠੀਕ ਆ, ਠੀਕ ਆ, ਠੀਕ ਆ ਜੀ।
ਮਗਰ ਸੁਹਾਗਾ ਖਿੱਚਣਾ ਲੱਕੜ ਦਾ, ਲੋਹੇ ਦਾ।
ਇਹ ਹੁੱਕ ਲਾਤੀ ਤੇ ਆਪਾਂ ਤਬਦੀਲੀਆਂ ਤਾਂ ਕਈ ਹੋ ਗਈਆਂ।
ਹਾਂਜੀ ਹਾਂਜੀ ਹਾਂਜੀ, ਫੱਟਾ ਬਹੁਤ ਹੈਵੀ ਚਲਾਇਆ ਜੀ।
ਫੱਟਾ ਵੀ ਹੈ। ਇਹ ਕਿੰਨਾ weight ਕਿੰਨਾ ਹੋਊਗਾ ਇਹਦਾ?
ਹਲਾਂ ਦਾ ਵੇਰੀ ਤਿੰਨ ਕੁਆਂਟਲ ਤੋਂ ਲੰਘ ਜਾਂਦਾ।
ਤਿੰਨ ਕੁਆਂਟਲ ਤੋਂ ਲੰਘ ਜਾਂਦਾ ਗਾ ਨਾ।
ਹਾਂਜੀ ਹਾਂਜੀ, ਫੱਟਾ ਹੋ ਜਾਂਦਾ ਸੱਤਰ ਅੱਸੀ ਕਿਲੋ ਦਾ।
ਤੇ ਠੀਕ ਆ ਜੀ। ਤੇ ਬਾਕੀ ਆਪਣੇ ਬਿੰਦਰ ਵੀਰ ਆ ਪਿੰਡੋਂ ਹੀ ਆ ਜਲਾਲ ਦੀ ਵਾਲੋਂ, ਤੇ ਬਿੰਦਰ ਨੂੰ ਵੀ ਪੁੱਛਦੇ ਆ ਵੀ ਭਾਈ ਤੈਨੂੰ ਤਸੱਲੀ ਆ? ਹਾਂ ਬਿੰਦਰ ਕਿਵੇਂ ਆ, ਠੀਕ ਆ?
ਹਾਂਜੀ ਵੀਰੇ, ਤਸੱਲੀ।
ਹਾਂ ਤੈਨੂੰ ਤਸੱਲੀ ਆ?
ਹਾਂਜੀ ਹਾਂਜੀ, ਤਸੱਲੀ ਆ ਵੀਰੇ।
ਸਾਰਾ ਸਮਾਨ ਇਹਨਾਂ ਤੋਂ ਬਣਦਾ ਅੰਕਲ ਹੁਣ ਤਾਂ ਪਿੰਡ ਕਰਕੇ ਨਾ ਕਹੀ ਚੱਲੀ ਹੈਂ।
ਹਾਂ ਵੀਰੇ, ਇਹਨਾਂ ਤੋਂ ਬਣਾਉਂਦੇ ਆ ਸਾਰਾ ਸਮਾਨ। ਨਹੀਂ ਨਹੀਂ ਵੀਰੇ, ਪਿੰਡ ਦੇ ਪਿੰਡ ਦਾ ਕੋਈ ਚੱਕਰ ਨਹੀਂ ਹੈਗਾ ਆਪਾਂ ਨੂੰ।
ਨਹੀਂ ਆਪਾਂ ਦੇਖ ਆਪਾਂ ਵੀਡੀਓ ਬਣਾਉਣੇ ਆ, ਆਪਾਂ ਲੋਕਾਂ ਨੂੰ ਇਹ ਨਹੀਂਗਾ ਵੀ ਕੋਈ ਗੁੰਮਰਾਹ ਕਰਨਾ।
ਸਾਰਾ ਸਮਾਨ ਇਹਨਾਂ ਤੋਂ ਹੀ ਬਣਾਉਂਦੇ ਹਾਂ ਆਪਾਂ।
ਦੱਸ ਵੀਰੋ ਆਹ ਮੁੰਡਾ ਕੋਲੇ ਖੜਾ ਗਾ, ਤੇ ਤਾਂਹੀਓ ਆਪਾਂ ਦੱਸਿਆ ਵੀ ਭਾਈ ਪਿੰਡ ਦਾ ਕੋਈ ਇਹ ਨਹੀਂਗਾ ਵੀ ਪਿੰਡ ਕਰਕੇ ਆਪਾਂ ਕਹੀਏ ਤਸੱਲੀ ਆ ਵੀ ਕੰਮ ਤਸੱਲੀ ਬਖਸ਼।
ਹਾਂ ਵੀਰੇ, ਕੰਮ ਪੂਰਾ ਤਸੱਲੀ ਬਖਸ਼ ਉਹਨਾਂ ਦਾ।
ਕੰਮ ਤਸੱਲੀ ਬਖਸ਼ ਆ। ਬਾਕੀ ਆ ਸੁਹਾਗੇ ਸੁਭੁੱਗੇ ਵੀ ਸਾਰਾ ਕੁਛ ਹੈ, ਜਿੰਦਾ ਵੀ ਉਹਨਾਂ ਤੋਂ ਆ, ਸਾਰਾ ਕੁਛ ਜਾਣੀ ਅੰਕਲ ਉਹਨਾਂ ਦੇ ਬਣਾਉਣਾ ਸਮਾਨ, ਜਾਂਦੀ ਤੈਨੂੰ ਭਰੋਸਾ ਗਾ ਤੈਨੂੰ।
ਜਿੰਦਾ ਵੀ ਉਹਨਾਂ ਤੋਂ ਬਣਾਇਆ ਇੱਧਰ ਪੀਂਘਾ ਇਹ ਵੀ ਉਹਨਾਂ ਤੋਂ ਬਣਾਇਆ ਸੀਗਾ। ਸਾਰਾ ਕੁਛ ਇਹਨਾਂ ਤੋਂ ਬਣਾਉਂਦੇ ਨੇ। ਹਾਂਜੀ, ਆਪਾਂ ਨੂੰ ਪੂਰਾ ਫੁੱਲ ਭਰੋਸਾ ਜੀ।
ਦਰਸ਼ਕ ਵੀਰੋ, ਮੁੰਡੇ ਨਾਲ ਵੀ ਆਪਾਂ ਗੱਲ ਕਰਦੇ ਬਿੰਦਰ ਵੀਰ ਨਾਲ। ਤੇ ਬਾਕੀ ਜੇ ਕਿਸੇ ਨੇ ਕੋਈ ਵੀ ਸਮਾਨ ਬਣਵਾਉਣਾ ਗਾ ਐਗਰੀਕਲਚਰ ਦਾ ਤੇ ਤੁਸੀਂ ਫੋਨ ਨੰਬਰ ਆਪਾਂ ਦੇਵਾਂਗੇ। ਤੇ ਅੰਕਲ ਨੰਬਰ ਕਿੰਨਾ ਤੁਹਾਡਾ?
ਅਠਾਨਵੇਂ ਇੱਕ ਛਪੰਜਾ ਜੀ ਸੱਤਰ ਪੰਜ ਇਕਵੰਜਾ, ਸੱਤਰ ਪੰਜ ਇਕਵੰਜਾ।
ਹਾਂਜੀ, ਅਠਾਨਵੇਂ ਇੱਕ ਛਪੰਜਾ ਸੱਤਰ ਪੰਜ ਇਕਵੰਜਾ। ਤੇ ਆਪਾਂ ਸਕਰੀਨ ਤੇ ਵੀ ਲਾਵਾਂਗੇ। ਪਿੰਡ ਜਲਾਲ ਦੀਵਾਲ, ਜਦੋਂ ਆਪਾਂ raikot ਤੋਂ ਬਰਨਾਲੇ ਨੂੰ ਜਾਂਦੇ ਹਾਂ, ਸੱਜੇ ਪਾਸੇ ਪੰਜ ਕਿਲੋਮੀਟਰ ਤੇ ਪਿੰਡ ਜਲਾਲ ਦੀਵਾਲ ਆਉਂਦਾ ਗਾ। ਦਰਸ਼ਕ ਵੀਰ, ਤੁਸੀਂ ਫੋਨ ਤੇ ਵੀ ਗੱਲ ਕਰਕੇ ਗੁਰਦੇਵ ਸਿੰਘ ਭੋਲਾ ਤੇ ਉਹਨਾਂ ਦੀ ਵਰਕਸ਼ਾਪ ਆ, ਤੇ ਤੁਸੀਂ ਕੰਟੈਕਟ ਕਰ ਲੈਣਗੇ ਇੱਕ ਵਾਰੀ ਫੋਨ ਤੇ ਕੰਟੈਕਟ ਕਰਕੇ ਆਓ, ਕਈ ਵਾਰ ਘਰੇ ਨਹੀਂ ਹੁੰਦੇਗੇ।
ਗੁਰਦੇਵ ਸਿੰਘ ਭੋਲਾ ਪੁੱਛ ਕੇ ਆਉਣਾ ਜੀ। ਹਾਂਜੀ ਹਾਂਜੀ,
ਤਾਂ ਬਾਕੀ ਜੋ ਰੇਟ ਦੀ ਗੱਲ ਆ, ਵੇਟ ਕਿੰਨਾ ਕਰਨਾ, ਉਹ ਤੁਸੀਂ ਫੋਨ ਤੇ ਗੱਲ ਕਰ ਲਿਓ, ਆ ਕੇ ਮਿਲ ਲਿਓ ਤੇ ਬਣਵਾ ਸਕਦੇ ਹੋ। ਬਾਕੀ ਜਿਨ੍ਹਾਂ ਦਾ ਸਮਾਨ ਐਗਰੀਕਲਚਰ ਬਣਾਇਆ ਗਾ, ਉੱਥੇ ਜਾ ਕੇ ਤਸੱਲੀ ਕਰ ਸਕਦੇ ਹੋ, ਉਹਨੂੰ ਪੁੱਛ ਸਕਦੇ ਹੋ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਤੇ ਲਾਈਕ ਕਰ ਦਿਓ। ਧੰਨਵਾਦ।
ਧੰਨਵਾਦ।